ਮੰਮੀ ਨੂੰ ਤਾਂ ਪਤਾ ਨਹੀਂ।
ਤੁਹਾਨੂੰ ਪਤਾ ਅੱਜ ਕੀ ਆ?
ਮੈਨੂੰ ਨਹੀਂ ਪਤਾ।
ਪਤਾ ਨਹੀਂ ਕੀ ਹੈ।
ਪਤਾ ਨਹੀਂ ਮੈਨੂੰ।
ਕਿੰਨੀ ਤਰੀਕ ਅੱਜ?
ਅੱਜ ਆਹ ਅਠਾਈ ਤਰੀਕ ਆ।
ਯਾਦ ਨਹੀਂ ਤੁਹਾਨੂੰ ਕੁਛ? ਲੈ ਮੰਮੀ ਨੇ ਆਪਣੇ ਮੁੰਡੇ
ਮੈਨੂੰ ਯਾਦ
ਕਮਾਲ ਹੈ, ਇੱਕ ਮਾਂ ਹੋ ਕੇ ਆਪਣੇ ਬੱਚੇ ਦਾ ਜਨਮ ਦਿਨ
ਦਾ ਜਨਮ ਦਿਨ।
ਪਤਾ ਹੀ ਨਹੀਂ ਜਦ ਪਿਛਲੇ ਲੋਕਾਂ ਨੂੰ ਕੀ ਪਤਾ।
ਹੈ।
ਪਿੱਛੇ ਕੇ ਪਿਛਲੇ ਕੀ ਪਤਾ ਸੀ।
ਪਿਛਲੇ
ਲੈ ਪਿੱਛੇ ਵਾਲੇ ਕਿਹੜੇ ਆ? ਅੱਜ ਵਾਲੇ ਵਾਲੇ ਆ ਲੋਕ ਆ।
ਅੱਜ ਵਾਲੇ ਨੇ, ਅੱਜ ਵਾਲੇ ਆਇਆ।
ਅੱਜ ਵਾਲੇ ਜ਼ਮਾਨੇ ਦੇ ਨੇ।
ਹੁਣ ਕਾਰਡ ਬਣਦੇ ਨੇ, ਜਦ ਇੰਨੀ ਗੌਰ ਦੇ ਤੇ ਜਦ
ਹਾਂ। ਅੱਛਾ, ਵੀ ਬਸ ਵੀ ਕੋਈ ਕਾਰਡ ਵਾਰਡ ਨਹੀਂ ਬਣਦਾ, ਕੋਈ ਕਾਗਜ਼ ਪਰ ਵੀ ਨਹੀਂ ਲਿਖਦਾ ਤਾਂ ਕਾਪੀ ਤੇ।
ਕਾਰਡ ਕਾਰਡ ਬਣਦੇ ਤਾਂ ਹੈਗੇ ਤੇ ਉਹ ਇੰਨਾ ਉਹ ਨਹੀਂ ਪਤਾ ਸੀ, ਕਾਰਡ ਵੀ ਫਿਰ ਆਪੇ ਬਣਾਉਂਦੇ ਆ, ਕਿਹੜਾ ਪਤਾ ਲੱਗਦਾ
ਹਾਂ, ਫਿਰ ਜਿਹੜਾ ਡਾਕਟਰ ਹੈ ਉਹਨੂੰ ਫੜੋ ਜਾ ਕੇ।
ਉਹ ਜ਼ਿਆਦਾ ਇੰਨਾ ਪਤਾ ਨਹੀਂ ਤੇ।
ਡਾਕਟਰ ਕਿੱਥੇ ਦੇ, ਦਾਈਆਂ ਆਉਂਦੀਆਂ ਨੇ ਤਾਂ।
ਦਾਈਆਂ।
ਹੋਰ।
ਬਸ ਦਾਈਆਂ ਆਉਂਦੀਆਂ ਤੀਆਂ, ਦਾਈਆਂ ਕੇ ਇੰਨਾ ਪਤਾ ਕਾਰਡ ਬਣਾਤਾ।
ਲਓ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡੇ
ਆਹ ਤੇਰੀ ਰੋਟੀ ਆ, ਤੂੰ ਇੱਕੋ ਖਾਏਂਗੀ?
ਹਾਂ,
ਸਵਾਗਤ ਹੈ।
ਕਰਨ ਵੀ ਤਾਂ ਨਹੀਂ ਖਾਂਦੀ?
ਖਾ ਲਈ ਪਹਿਲਾਂ।
ਇੱਕ ਖਾ ਲਈ ਮੈਂ ਸਵੇਰੇ, ਇੱਕ ਹਾਂ ਸਾਡੀ ਇੱਕ ਇੱਕ ਬਣਦੀ ਆ ਅਸੀਂ
ਅੱਛਾ, ਆਹ ਆਟਾ ਪਿਆ। ਆਹ ਪਾਣੀ ਹੋ ਰਿਹਾ
ਹੈ।
ਲੈ ਫਰਿੱਜ ਤੇ ਚੱਲ ਰਿਹਾ ਆਪਣਾ।
ਹੈ।
ਚੱਲ ਤਾਂ ਰਿਹਾ ਫਰਿੱਜ।
ਆਹ ਲਾਈਟ ਨਹੀਂ ਭੱਜੀ, ਲਾਈਟ ਨਹੀਂ ਭੱਜੀ। ਹਾਂ, ਗੂੰਜਦਾ ਹੋ ਗਿਆ। ਆ ਲਾਈਟ ਭੱਜਣ ਕਰਕੇ ਹੋ ਗਿਆ।
ਅੱਜ ਤਾਜ਼ੀ ਲੱਸੀ ਆ,
ਹਾਂ, ਉਹਨੇ ਪੀਓ ਨਹੀਂ ਕਾਰ ਨੇ,
ਚਾਰ ਪੰਜ ਦਿਨ ਬਾਅਦ ਹੁੰਦੀ ਆ ਹਨਾ।
ਉਹਨੇ ਪੀਓ ਨਹੀਂ।
ਨਾ ਪੀਏ ਨਹੀਂ।
ਉਹ ਤਾਂ ਚਲੇ ਗਿਆ ਨਾ ਹੈ।
ਹਾਂ,
ਆ ਤਾਂ ਹੱਸ ਰਿਹਾ।
ਜਿਹੜਾ ਕੂੜੇ 'ਚ ਲੱਗਿਆ ਹੈ।
ਅੱਛਾ, ਰੋ ਕੇ ਦਿਖਾ ਰਿਹਾ, ਦੇਖੇ ਐ ਕਰਕੇ ਦਿਖਾ ਰਿਹਾ, ਐ ਕਰਕੇ ਦਿਖਾ ਰਿਹਾ ਵੀ ਰੋਇਆ ਤਾਂ, ਰੋਇਆ ਤਾਂ ਪੁੱਤ ਤੂੰ ਲੋਇਆ ਤਾਂ ਕਿ ਮੈਂ ਨਹੀਂ ਲੋਂਦੀ ਹੈਗੀ।
ਲੈ ਇਹਨੂੰ ਕਾਰਡ।
ਹਾਂ, ਮੈਂ ਨਹੀਂ ਰੋਂਦੀ। ਉਹ ਭੱਜ ਗਿਆ, ਉਹ ਭੱਜ ਗਿਆ, ਉਹ ਆਇਆ।
ਚਾਰ ਹਿੱਸੇ ਕਰਨੇ, ਚਾਰ ਨੇ ਦੋ ਨੇ।
ਟੀਕਾ ਲਵਾ ਕੇ ਆਇਆ, ਟੀਕਾ ਲਵਾ ਕੇ।
ਠੀਕ ਕਰਦੀਆਂ, ਆ ਜਾ। ਆ ਗਿਆ ਵੀ ਟੀਕਾ ਲਵਾਇਆ ਹੈ, ਟੀਕਾ ਲਵਾਇਆ ਆ।
ਬੋਂਦਲਿਆ ਵਿਆ, ਬੋਂਦਲਿਆ ਵਾ, ਬੋਂਦਲਿਆ ਵਾ,
ਇਹ ਵੀ ਟੀਕਾ ਜਾ ਕੇ ਨਾ।
ਬੋਂਦਲਿਆ ਵਾ। ਅਬੂ ਟੀਕਾ ਲਾ ਲਿਆ ਪੁੱਤ, ਤੁਸੀਂ ਤਾਂ ਡਰਦੀ ਨਹੀਂ ਹੋਇਆ। ਚੜ ਗਿਆ ਉਹ, ਉਹ ਚੱਕ ਗਿਆ, ਚੱਕ ਗਿਆ, ਚੱਕ ਗਿਆ, ਚੱਕ ਗਿਆ, ਚੱਕ ਗਿਆ। ਚੱਲ ਉਹ ਤਾਂ ਬਹਿ ਗਿਆ ਆਪਦੀ ਗੱਦੀ ਤੇ। ਹੋ ਗਿਆ ਸ਼ੁਰੂ। ਇਹਨੂੰ ਟੀਕੇ ਦਾ ਕੋਈ ਅਸਰ ਨਹੀਂ, ਕੋਈ ਅਸਰ ਨਹੀਂ। ਲੋ ਜੀ, ਦੋ ਵੱਜ ਗਏ। ਫਿਰ ਚਾਹ ਧਰਨ ਤੇ ਪਹਿਲਾਂ ਹੁਣ ਮੈਂ ਬਣਾਉਣ ਲੱਗੀ ਆ ਮੈਗੀ, ਕਿਉਂਕਿ ਉਹ ਵੀ ਨਾ ਕਿੰਨੇ ਦਿਨ ਹੋ ਗਏ ਕਹਿੰਦਾ ਮੰਮਾ ਮੈਗੀ ਨਹੀਂ ਦਿੰਦੇ ਤੁਸੀਂ ਬਣਾ ਕੇ, ਵੀ ਤੁਸੀਂ ਲਿਆ ਕੇ ਰੱਖੀ ਹੋਈ ਆ ਪਰ ਤੁਸੀਂ ਦਿੰਦੇ ਨਹੀਂ ਹੈਗੇ। ਤਾਂ ਕਰਕੇ ਮੈਂ ਕਿਹਾ ਚਲੋ ਉਹਦੇ ਆਉਣ ਤੇ ਪਹਿਲਾਂ ਪਹਿਲਾਂ ਅੱਜ ਬਣਾ ਦਾਂ।
ਪਾਣੀ ਚ ਭਿਓ ਕੇ ਪਹਿਲਾਂ।
ਆਹ ਸੱਚ ਗਰਮ ਪਾਣੀ 'ਚ ਬਸ ਪਾ- ਮੈਂ ਹਮੇਸ਼ਾ ਇਹੀ ਕਰਦੀ ਹੁੰਦੀ ਆ, ਪਾਣੀ ਨਾ ਤੱਤਾ ਕਰਕੇ ਤੱਤਾ ਕਰਕੇ ਮੈਗੀ 'ਚ ਡੁਬੋ ਦਿੰਦੀ ਆ ਬਸ, ਜਦ ਤੱਕ ਆਹ ਤੜਕਾ ਹੋ ਜਾਊਗਾ ਜਦ ਤੱਕ ਇਹਨੇ ਨਹੀਂ ਤਾਂ ਫਿਰ ਜੇ ਉੱਪਰ ਜਾ ਹੋਵੇ ਉਹ ਗਲ ਜਾਂਦੀ ਆ।
ਫਿਰ ਵਧੀਆ ਬਣਦੀ ਆ। ਉਹ ਜ਼ਿਆਦਾ ਹੋ ਜਾਂਦੀ ਆ ਨਾ।
ਇਹਦੇ 'ਚ ਬਹੁਤ ਵਧੀਆ ਹੋ ਜਾਣੀ। ਜਿਵੇਂ ਆਪਾਂ ਉਹ ਕੱਪ ਜੇ ਨਹੀਂ ਮਿਲਦੇ ਮੈਗੀ ਵਾਲੇ, ਗਰਮ ਪਾਣੀ ਪਾ ਦਿੰਦੇ ਆ ਵਿੱਚੇ ਬਣ ਜਾਂਦੀ ਆ, ਬਸ ਉਵੇਂ ਹੀ।
ਉਹ ਗਰਮ ਪਾਣੀ ਪਾ ਦਿੰਦੇ ਨੇ। ਪਾਈ ਤੇ ਉਦੋਂ ਡੀ ਮਾਰਟ 'ਚ ਵੀ ਤਾਂ।
ਹਾਂ, ਬਸ ਇਹਨੂੰ ਇਹ ਤੜਕਾ ਲਾਣਾ ਪੈਂਦਾ, ਉਹ ਵਿੱਚੇ ਬਣ ਜਾਂਦੀ ਆ। ਕਦੇ ਲਿਆ ਕੇ ਦੇਖਾਂਗੇ ਉਹ ਕੱਪ ਵੀ ਹਨਾ।
ਮੈਂ ਪਹਿਲਾਂ ਚੱਕਣ ਵੀ ਲੱਗੀ ਤੀ ਉਹ।
ਲਓ ਜੀ, ਇੱਧਰ ਤੇਲ ਆਪਣਾ ਹੋ ਗਿਆ ਗਰਮ, ਪਹਿਲਾਂ ਆਪਾਂ ਪਿਆਜ਼ ਪਾ ਦਈਏ।
ਹਾਂ, ਪਿੱਛੇ ਹੋ ਜਾਵਾਂ, ਪਿੱਛੇ ਹੋਇਆ ਵਾ।
ਹੈ ਉਹ ਕੜੀ ਪੱਤਾ ਪਿੱਛੇ ਕਰਦਾ ਏ
ਥੋੜਾ ਜੀਰੇ ਨੇ ਆ ਕੇ ਉਹਨਾਂ ਦਾ ਬਾਹਰ ਛੱਡ ਤੱਕ ਜੀਰਾ।
ਹੈ। ਲੋ ਜੀ, ਪਿਆਜ਼ ਆਪਣੇ ਭੁੰਨ ਹੋ ਗਏ, ਹੁਣ ਪਾ ਦੇਣੇ ਟਮਾਟਰ ਥੋੜਾ ਜਿਹਾ ਉੱਪਰ। ਟਮਾਟਰ ਭੁੰਨ ਕੇ ਨਾ ਮੈਂ ਇੰਨੇ ਫਰਾਈ ਜੇ ਨਹੀਂ ਕਰਦੀ, ਕਿਉਂਕਿ ਗਲ ਜਾਂਦੇ ਨੇ ਨਾ ਇਹ।
ਉਹ ਖੜੀ ਮੈਗੀ ਵਧੀਆ ਲੱਗਦੀ ਨੇ, ਹਨਾ।
ਹੂੰ ਇਹ ਜਦ ਮੈਗੀ ਪਊਗੀ ਨਾ, ਇਹ ਆਪ ਹੀ ਗਲ ਜਾਣੇ ਸਾਰੇ। ਥੋੜਾ ਜਿਹਾ ਨੂਣ ਪਾ ਦੇਵਾਂ,
ਥੋੜੀ ਜਿਹੀ ਮਿਰਚ।
ਥੋੜੀ ਜਿਹੀ ਮਿਰਚ। ਸਾਨੂੰ ਨਾ ਤੜਕੇ ਵਾਲੀ ਮੈਗੀ ਵਧੀਆ ਲੱਗਦੀ ਹੈ, ਜਿਹੜੀ ਦੂਜੀ ਆ ਉਹ ਨਹੀਂ ਵਧੀਆ ਲੱਗਦੀ, ਜਿਹੜੀ ਉਹ ਪਾਣੀ 'ਚ ਐਂ ਬਣਾ ਲੈਂਦੇ ਆ ਬਾਲੀ ਦੇ ਕੇ।
ਉਹ ਸਵਾਦ ਹੀ ਨਹੀਂ ਆਉਂਦਾ।
ਉਹ ਕੋਈ ਮੈਗੀ
ਉਹ ਤਾਂ ਕੱਲੇ ਓਟਸ ਵਧੀਆ ਲੱਗਦੇ ਨੇ।
ਉਹ ਕੋਈ ਮੈਗੀ ਹੁੰਦੀ ਆ? ਆਪਣਾ ਬਸ ਚਲੇ, ਆਪਾਂ ਤਾਂ ਓਟਸ ਵੀ ਇੱਕਣੇ ਹੀ ਬਣਾ ਲਈਏ।
ਮੈਂ ਕੱਲ ਬਣਾਉਣ ਲੱਗੀ ਤੀ, ਪਰ ਮੈਂ ਇਉਂ ਖਾ ਲਈ ਫਿਰ।
ਫਿਰ ਐ ਨਾ ਫਿਰ ਆਪਾਂ ਤੜਕੇ ਵਾਲੇ ਖਾ ਲਏ ਫਿਰ ਓਟਸ, ਫਿਰ ਆਪਣੀ ਡਾਈਟਿੰਗ ਦਾ ਵੀ ਚੱਕਰ ਆ।
ਡਾਈਟਿੰਗ ਦਾ ਚੱਕਰ ਰਹਿੰਦਾ।
ਡਾਈਟਿੰਗ ਤੇ ਕਰ ਹੋ ਰਹੀ ਹੈ, ਮੇਰੀ ਹੋ ਰਹੀ ਆ, ਮਨਦੀਪ ਦੀ ਨਹੀਂ ਹੋ ਰਹੀ। ਮੇਰੀ ਮੇਰੀ ਚੱਲ ਰਹੀ ਆ।
ਮੈਂ ਤਾਂ ਪਹਿਲਾਂ ਵੀ ਨੀ ਕਦੇ ਕਰੀ।
ਜੇ ਮੈਂ ਚੀਜ਼ਾਂ ਬਣਾਉਂਦੇ ਹਾਂ ਅਸੀਂ ਤਾਂ ਇਹਦਾ ਮਤਲਬ ਐ ਨਹੀਂ ਆ ਵੀ ਮੈਂ ਖਾਂਦੀ ਆ, ਮੈਂ ਬਿਲਕੁਲ ਵੀ ਨਹੀਂ ਖਾਣੀ ਆ, ਹਾਂ ਜਮਾ ਵੀ ਨਹੀਂ। ਇਹ ਸਿਰਫ ਯੂਵੀ ਲਈ ਬਣਾ ਰਹੀ ਆ, ਥੋੜੀ ਮਨਦੀਪ ਲੈ ਲੂਗੀ ਬਸ।
ਮੈਂ ਪਹਿਲਾਂ ਵੀ ਨੀ ਕਦੇ ਕਰੀ।
ਤੇ ਪਹਿਲਾਂ ਵੀ ਨਹੀਂ, ਤੂੰ ਆਪਣੇ ਆਪ ਪਤਲੀ ਹੋ ਜਾਏਗੀ।
ਹਾਂ।
ਜਿਹੜਾ ਮੈਗੀ ਦਾ ਮਸਾਲਾ ਹੁੰਦਾ ਨਾ, ਮੈਗੀ 'ਚ ਸਾਰਾ ਕੁਝ ਇਹੀ ਹੁੰਦਾ ਮਸਾਲਾ, ਇਹੀ ਖੁਸ਼ਬੂਆਂ ਠਾਲਦਾ ਹੈ ਮੈਗੀ ਦੀਆਂ।
ਹਾਂ, ਮੇਨ ਚੀਜ਼ ਆਹੀ ਆ।
ਮੇਨ ਚੀਜ਼ ਆਹੀ ਹੈ।
ਉਹ ਤਾਂ ਸੇਮ ਹੀ ਆ ਇਹ।
ਮੈਂ ਨੂਣ ਪਾਇਆ, ਮਿਰਚ ਤਾਂ ਨਹੀਂ ਪਾਈ?
ਪਾਤੀ ਮਿਰਚ ਵੀ।
ਪਾਤੀ ਕਿਤੇ ਹੋਰ ਮੂੰਹ ਨਾ।
ਹੋਰ ਹੋਰ ਵਿਚਾਰਾ ਆ ਗਿਆ।
ਹਾਏ ਮੰਮਾ ਤੁਸੀਂ ਮਿਰਚ ਮਿਰਚ।
ਸਪਾਈਸੀ ਮੈਗੀ ਬਣਾਤੀ ਸਪਾਈਸੀ।
ਹੁਣ ਇਹਦੇ 'ਚ ਨਾ ਜਿਹੜਾ ਪਾਣੀ, ਲਓ ਜੀ ਮੈਗੀ ਆ, ਇਹਦੇ 'ਚ ਮੈਂ ਥੋੜਾ ਜਿਹਾ ਪਾਣੀ ਤਾਂ ਛੱਡਦੀ ਹੁੰਦੀ ਆ ਵੀ ਜੇ ਬਾਈ ਚਾਂਸ ਉਹ ਹੁੰਦੀ ਆ ਮਸਾਲਾ ਵਿੱਚ ਸਾਰਾ ਰਲ ਜੇ,
ਹਾਂ, ਜੇ ਮਾੜੀ ਮੋਟੀ ਕੱਚੀ ਰਹਿ ਜਾਂਦੀ ਉਹ ਵੀ ਹੋ।
ਉਹ ਵੀ ਹੋ ਜਾਂਦੀ ਆ ਫਿਰ ਇਹਦੇ ਨਾਲ। ਕੱਚੀ ਵੈਸੇ ਰਹਿਣੀ ਨਹੀਂ ਚਾਹੀਦੀ ਹੁੰਦੀ, ਕਿਉਂਕਿ ਅੱਗੇ ਅੱਗੇ ਮੈਂ ਖ ਅੱਜ ਮੈਂ ਥੋੜੀ ਜਿਹੀ ਲੇਟ ਹੋ ਗਈ। ਅੱਗੇ ਮੈਂ ਪਾਣੀ ਪਾਣੀ ਪਹਿਲਾਂ ਬਾਲ ਕੇ ਮੈਗੀ ਵਿੱਚ ਸੱਟ ਦਿੰਦੀ ਹਾਂ। ਅੱਜ ਮੈਂ ਥੋੜੀ ਲੇਟ, ਅੱਜ ਮੈਂ ਨਾ ਪਾਣੀ ਬਾਲ ਕੇ ਰੱਖ ਕੇ ਮੈਗੀ ਨਹੀਂ ਵਿੱਚ ਪਾ ਕੇ ਗਈ, ਤੈਨੂੰ ਬੁਲਾਉਣ ਲੱਗ ਗਈ ਵੀ ਵੀਡੀਓ ਬਣਾਈ, ਤੈਨੂੰ ਬੁਲਾਉਣ ਲੱਗ ਗਈ।
ਹਾਂ,
ਨਹੀਂ ਤਾਂ ਮੈਂ ਮੈਗੀ ਵਿੱਚ ਪਾ ਦਿਓ, ਫਿਰ ਪੂਰੀ ਤਰ੍ਹਾਂ ਗਲ ਜਾਂਦੀ ਹੈ, ਐਨ ਗਲ ਜਾਂਦੀ।
ਹੈ ਅੰਦਰ ਹੋ ਜਾਂਦੀ ਆ।
ਇੱਧਰ ਆ। ਕਿਹਦਾ ਕਿਹਦਾ ਭਈ ਮੈਗੀ ਖਾਣ ਜੀ ਕਰ ਰਿਹਾ? ਮੇਰਾ ਵੀ ਕਰ ਮੇਰਾ ਵੀ ਕਰ ਰਿਹਾ।
ਬਹੁਤ ਟਾਈਮ ਬਾਅਦ ਬਣਾਈ ਆ। ਮੇਰਾ ਵੀ ਕਰ ਰਿਹਾ।
ਨਿੰਬੂ ਛਿੜਕ ਕੇ ਖਾਈ ਉੱਪਰ, ਠੀਕ ਆ।
ਹਾਂ, ਪਏ ਨੀ ਨਿੰਬੂ ਤਾਂ।
ਲੋ ਜੀ, ਮੈਗੀ ਆਪਣੀ ਬਣ ਕੇ ਤਿਆਰ ਹੋ ਗਈ। ਮੈਂ ਹੁਣ ਇਹ 'ਤੇ ਢੱਕਣ ਦੇ ਕੇ ਰੱਖ ਦਿੰਦੀ ਆ ਨਾ, ਥੋੜੀ ਜਿਹੀ ਜਿਹੜੀ ਉਹ ਵੈਸੇ ਹੀ ਨਰਮਾਈ ਫੜ ਜਾਂਦੀ ਆ ਨਾ।
ਹਾਂ,
ਚਲੋ ਹਾਂ, ਯੂ ਵੀ ਆਉਣ ਵਾਲਾ ਏ, ਫਿਰ ਆ ਕੇ ਖਾ ਲੂਗਾ।
ਆਪ ਹੋ ਜਾਣੇ ਵੀ ਰੋਟੀ।
ਇੱਧਰ ਨੂੰ ਮੈਂ ਜੇ ਲੰਬੀ ਤਾਰ ਬੰਨ ਜਾਂਦੀ, ਕੱਪੜੇ ਸਾਰੇ ਸੁੱਕ ਜਾ ਕਰਦੇ।
ਹੂੰ ਉਹ ਤਾਰ ਇੰਨੀ ਸੋਹਣੀ ਪਈ ਵੀ ਤੀ ਗੱਡੀ ਮੂਰੇ, ਬਸ ਨੀਵੀਂ ਤੀ, ਥੋੜੀ ਜਿਹੀ ਉੱਚੀ ਕਰਨੀ ਤੀ ਉਹ ਫਿਰ
ਕਾਹਨੂੰ ਜਿਹੜੀ ਆ ਤਾਰ ਆ ਨਾ, ਜਿਹੜੀ ਪੈ ਜਿਹੜੀ ਪਹਿਲੀ ਤਾਰ ਆ ਚੁੱਲ੍ਹੇ ਕੋਲੇ, ਉਹ ਖੋਲ ਕੇ ਇੱਧਰ ਬੰਨ ਦੋ। ਹੁਣ ਸਿਆਲ ਮਾ ਤਾਂ ਕੱਪੜੇ ਇੱਧਰ ਹੀ ਸੁੱਕਿਆ ਕਰਨ।
ਉਹ ਜਿਹੜਾ ਨਾਲੇ ਜਿਹਾ ਗੱਲ ਤਾਂ ਉਹ ਹੀ ਬੰਨ ਦੋ
ਕਰੀ ਤੀ।
ਕੱਲ
ਫਿਰ, ਹੈ ਨਹੀਂ ਤੇ ਮੇਰੇ ਕੋਲ
ਫਿਰ ਜਿੰਦਰ ਵੀ ਮੰਗ ਰਹੀ ਤੀ।
ਉਹ ਤਾਰ ਖੋਲ ਕੇ,
ਕਿਸੇ ਸਲਵਾਰ ਚੋਂ ਹੀ ਕੱਢ ਕੇ ਪਾਉਂਦੇ ਬਸ।
ਫਿਰ ਉਹ ਗੁੱਛਾ ਲਿਆਂਦਾ ਵਾ ਤੇ ਨਾ, ਫਿਰ ਮੈਂ ਉੱਥੇ ਕੱਪੜੇ ਸੁੱਕਣੇ ਪਾਉਣ ਨੂੰ ਬੰਨ
ਨਹੀਂ ਉਹ ਤਾਰ ਹੀ ਬੰਨ ਦੋ ਤੁਸੀਂ, ਇੱਕ, ਇੱਕ ਤਾਰ ਰਹਿਣ ਦੋ ਉੱਧਰ। ਜੇ ਘੱਟ ਹੈ ਉਹ ਟੋਟਾ ਜਿਹੜਾ ਕੰਧ ਗੈਲ ਆ, ਉਹ ਉਹਦੇ ਗੱਲ ਮਿਲ ਦਿਓ ਬਸ।
ਕਾਹਦਾ ਟੈਂਪੂ ਆਇਆ?
ਮੱਕੀ ਮੱਕੀ ਆ ਗਈ, ਮੱਕੀ ਦਾ ਆਟਾ ਆ ਗਿਆ, ਹੁਣ ਅਸੀਂ ਮੱਕੀ ਖਾਇਆ ਕਰਾਂਗੇ, ਨਾ ਆਟਾ ਖਾਇਆ ਕਰਾਂਗੇ।
ਆ ਗਈ ਰੇ, ਆ ਗਈ। ਮੱਕੀ ਖਾਇਆ ਕਰੋ ਭੁੰਨ ਭੁੰਨ ਕੇ।
ਭੁੰਨ ਭੁੰਨ ਕੇ।
ਜਾ ਹੈਲਪ ਕਰਾ ਦੇ ਜਾ ਕੇ।
ਕਿਉਂ ਭਾਈ ਨੂੰ ਤਾਰ ਕਰਦਾ
ਭਾਈ ਹੈ ਤਾਂ ਹੈ ਨਹੀਂ, ਭਾਈ ਪਰਲੀ ਸਾਈਡ ਖੜਾ ਹੈ,
ਨਾਲੇ ਤਾਂ ਤੀਵੀਂ ਬੈਠੀ।
ਬਸ ਇਹਨੇ ਉਰੇ ਗੇਰ ਲੈਣੇ।
ਭਾਈ ਨੂੰ ਕਹਿੰਦੇ ਤਾਰ।
ਭਾਈ ਭੱਜਿਆ ਜਾ ਰਿਹਾ ਹੈ।
ਪਾਣੀ ਪੂਣੀ
ਮੱਕੀ ਆ ਗਈ ਹੁਣ ਮੱਝਾਂ ਨੂੰ ਪਾਣ ਲਈ ਆ ਹਨਾ, ਮੱਝਾਂ ਨੂੰ ਪਾਣ ਲਈ ਆ। ਇੱਧਰ ਬੱਬੂ ਦੇ ਟੀਕੇ ਲੱਗੇ ਹੋਏ ਆ। ਅਬੂ ਉੱਠ ਖੜਿਆ, ਅਬੂ ਨੂੰ ਧੁੱਪ 'ਚ ਨਾ ਲੈ ਕੇ ਜਾਈ ਬਾਹਰ, ਅੰਦਰ ਹੀ ਆ ਜਾ ਅਬੂ, ਇਹਨੂੰ ਅੰਦਰ ਲੈ ਆਇਓ ਵੀ, ਚੱਕ ਚੱਕ ਦੇ ਇਹਨੂੰ ਗੋਦੀ ਚੱਕ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਇਹ ਵੀਡੀਓ ਤਕਰੀਬਨ ਅੱਜ ਚਾ ਚਾਰ ਦਿਨਾਂ ਬਾਅਦ ਬਣਾ ਰਹੀ ਹਾਂ ਤੇ ਤਿੰਨ ਚਾਰ ਦਿਨ ਹੋ ਗਏ ਮੈਂ ਵੀਡੀਓ ਕੋਈ ਬਣਾਈ ਵੀ ਨਹੀਂ ਹੈਗੀ ਨਾ ਪਾਉਣੀ ਤਾਂ ਚਲੋ ਕੀ ਹੈ, ਜਦ ਮੈਂ ਬਣਾਈ ਓ ਨਹੀਂ ਹੈਗੀ। ਤੇ ਮੈਨੂੰ ਕਮੈਂਟ ਵੀ ਬਹੁਤ ਆ ਰਹੇ ਸੀਗੇ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ ਹੈਗੇ ਹੈ ਨਾ। ਤੇ ਮੈਂ ਕਿਹਾ ਚਲੋ, ਮੈਂ ਰੋਜ਼ ਸੋਚਦੀ ਹਾਂ ਵੀ ਅੱਜ ਬਣਾਵਾਂ ਜਾਂ ਕੱਲ੍ਹ ਨੂੰ ਬਣਾਵਾਂ, ਪਰਸੋਂ ਨੂੰ ਬਣਾਵਾਂ, ਪਰ ਜੀਅ ਨਹੀਂ ਕਰਦਾ ਹੈਗਾ ਬਣਾਉਣ ਨੂੰ। ਫਿਰ ਮੈਂ ਸੋਚਿਆ ਵੀ ਫਿਰ ਮੈਂ ਅੱਜ ਸੋਚਿਆ, ਮੈਂ ਕਿਹਾ ਚੱਲ ਛੋਟਾ ਜਿਹਾ ਛੋਟੀ ਜਿਹੀ ਵੀਡੀਓ ਪਾ ਦਿੰਦੀ ਹਾਂ, ਵੀ ਉਹ ਤੋਂ ਬਾਅਦ ਨਹੀਂ ਜੀਅ ਕਰੂਗਾ ਦੇਖੀ ਜਾਊਂਗੀ, ਵੀ ਹੁਣ ਆਹ ਛੋਟੀ ਜਿਹੀ ਸ਼ੋਰ ਸ਼ੋਰਟ ਦੀ ਤਰ੍ਹਾਂ ਵੀਡੀਓ ਬਣਾ ਕੇ ਪਾ ਦਿੰਦੀ ਹਾਂ। ਅਤੇ ਅੱਧੀ ਜਿਹੜੀ ਇਹ ਤੋਂ ਪਹਿਲਾਂ ਮੈਂ ਪਾਈ ਹੈ ਵੀਡੀਓ ਤੁਸੀਂ ਦੇਖੀ ਹੈ, ਇਹ ਮੇਰੀ ਚਾਰ ਪੰਜ ਦਿਨ ਪਹਿਲਾਂ ਦੀ ਵੀਡੀਓ ਹੈ। ਅਤੇ ਆ ਹੁਣ ਜਿਹੜਾ ਮੈਂ ਇਸ ਟਾਈਮ ਵੀਡੀਓ ਬਣਾ ਰਹੀ ਹਾਂ, ਇਹ ਮੇਰੀ ਵੀਡੀਓ ਮਤਲਬ ਮੈਂ ਚਾਰ ਪੰਜ ਦਿਨਾਂ ਬਾਅਦ ਵੀਡੀਓ ਬਣਾ ਰਹੀ ਹਾਂ। ਅੱਜ ਦਿਨ ਹੈਗਾ ਏ ਸ਼ੁੱਕਰਵਾਰ, ਇਹ ਮੈਂ ਸ਼ੁੱਕਰਵਾਰ ਨੂੰ ਰਾਤ ਨੂੰ ਵੀਡੀਓ ਬਣਾ ਰਹੀ ਹਾਂ। ਅਤੇ ਕਈ ਦਿਨ ਹੋ ਗਏ ਨਾ, ਇੱਕ ਤਾਂ ਮੇਰਾ ਸਿਰ ਨਹੀਂ ਦਰਦ ਕਰਨੇ 'ਤੇ ਹਟ ਰਿਹਾ, ਮਤਲਬ ਮੇਰਾ ਨਾ ਮੱਥਾ ਵੀ ਨਹੀਂ ਦੁਖਦਾ ਇੱਥੇ ਅਤੇ ਬਹੁਤ ਜ਼ਿਆਦਾ ਦੁਖਦਾ ਏ। ਅਤੇ ਇਹ ਵੀ ਨਹੀਂ ਹੈਗਾ ਵੀ ਵੀ ਹੈ ਨਾ। ਦੇਖੋ, ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਉਹ ਸਾਰਿਆਂ ਦੇ ਘਰ ਹੁੰਦੀਆਂ ਨੇ। ਹਰ ਇੱਕ ਪ੍ਰੋਬਲਮ ਜਿਹੜੀ ਮਤਲਬ ਸਾਰਿਆਂ ਦੀ ਜ਼ਿੰਦਗੀ 'ਚ ਹੁੰਦੀ ਹੈ, ਘਰ ਨਹੀਂ ਕਹੂੰਗੀ, ਚੱਲ ਜ਼ਿੰਦਗੀ ਉਹ ਕਹੂੰਗੀ, ਕਿਉਂਕਿ ਘਰ 'ਚ ਵੀ ਜਿੰਨੇ ਮੈਂਬਰ ਰਹਿੰਦੇ ਹੈ ਤਕਰੀਬਨ ਉਹਨਾਂ ਦੀ ਹਰ ਇੱਕ ਦੀ ਇਕੱਲੇ ਇਕੱਲੇ ਦੀ ਜ਼ਿੰਦਗੀ ਵਿੱਚ ਵੀ ਕੋਈ ਨਾ ਕੋਈ ਦੁੱਖ ਹੁੰਦਾ ਹੀ ਹੈ। ਕਿਸੇ ਦੇ ਛੋਟਾ, ਕਿਸੇ ਦੇ ਜ਼ਿਆਦਾ ਵੱਡਾ ਆ ਗਿਆ, ਕਿਸੇ ਕਿਸੇ ਦੀ ਸਾਰੀ ਜ਼ਿੰਦਗੀ ਉਹ ਦੁੱਖਾਂ ਨਾਲ ਭਰੀ ਵੀ ਹੁੰਦੀ ਹੈ। ਅਤੇ ਇਸ ਇਸ ਤਰ੍ਹਾਂ ਹੀ ਬਸ ਜਿਵੇਂ ਉਹਨਾਂ ਵਿੱਚੋਂ ਮੈਂ ਸਮਝੋ ਵੀ ਹੁਣ ਮੈਂ ਇਹ ਵੀ ਨਹੀਂ ਕਹੂੰਗੀ ਵੀ ਮੈਂ ਇਕੱਲੀ ਓ ਜ਼ਿਆਦਾ ਦੁਖੀ ਹਾਂ। ਬਹੁਤ ਸਾਰੇ ਹੈ ਨਾ ਭੈਣਾਂ, ਕਿੰਨੀਆਂ ਭੈਣ ਭਰਾ ਵੀ ਹੈ ਨਾ ਕਿੰਨੇ ਬੈਠੇ ਆ ਜਿਹੜੇ ਬਹੁਤ ਜ਼ਿਆਦਾ ਦੁਖੀ ਹੋਣਗੇ, ਅਤੇ ਮੇਰੇ ਤੋਂ ਵੀ ਸ਼ਾਇਦ ਮੇਰੇ ਤੋਂ ਵੀ ਜ਼ਿਆਦਾ ਹੋਣਗੇ। ਇਹ ਵੀ ਮੈਂ ਇਹ ਨਹੀਂ ਕਹਿ ਸਕਦੀ ਹੈਗੀ ਵੀ ਮੈਂ ਹੈ ਨਾ ਵੀ ਮੈਂ ਹੀ ਇਕੱਲੀ ਦੁਖੀ ਬੈਠੀ ਹਾਂ, ਪਰ ਮੈਂ ਮਤਲਬ ਉਹਨਾਂ ਵਿੱਚੋਂ ਇੱਕ ਹੈ ਵੀ ਵੀ ਜਿਨ੍ਹਾਂ ਦੀ ਹੁਣ ਮਰਦੇ ਦਮ ਤੱਕ ਬਸ ਦੁੱਖ ਹੀ ਦੁੱਖ ਨੇ ਜਿਹੜੇ ਦਰਦ, ਕਿਉਂਕਿ ਇੱਕ ਜਿਹੜੀ ਇੱਕ ਕੁੜੀ ਹੁੰਦੀ ਹੈ ਜਾਂ ਧੀ ਹੁੰਦੀ ਆ ਨਾ, ਉਹ ਉਹ ਮਤਲਬ ਵੀ ਜੇ ਸੁੱਖ ਦੁੱਖ ਹੁੰਦਾ, ਕੋਈ ਵੀ ਉਹਨੂੰ ਸੁੱਖ ਦੁੱਖ ਆਉਂਦਾ ਹੈ ਨਾ ਵਿਆਹ ਤੋਂ ਬਾਅਦ, ਤਾਂ ਸਭ ਤੋਂ ਪਹਿਲਾਂ ਉਹ ਆਪਣੇ ਪੇਕਿਆਂ ਨੂੰ ਯਾਦ ਕਰਦੀ ਹੈ ਨਾ। ਉਹ ਉਹੀ ਬਸ ਮੇਰੇ ਯਾਦ ਕੀ ਕਰਨਾ, ਯਾਦ ਕਰਦੀ ਹੈ ਅਤੇ ਆਪਣਾ ਸੁੱਖ ਦੁੱਖ ਵੰਡਣ ਵਾਸਤੇ ਆਪਦੇ ਪੇਕੇ ਜਾਂਦੀ ਵੀ ਹੈ ਹੈ ਨਾ, ਵੀ ਚੱਲ ਵੀ ਕਿਉਂਕਿ ਇੱਕ ਜਿਹੜੀ ਖੁਸ਼ੀ ਮਿਲਦੀ ਹੈ ਨਾ ਵਿਆਹ ਤੋਂ ਬਾਅਦ, ਚਾਹੇ ਕੋਈ ਵੀ ਆ, ਮਤਲਬ ਸਾਰੇ ਮੈਂ ਤਕਰੀਬਨ ਸਾਰੀਆਂ ਧੀਆਂ ਦਾ ਹੀ ਇਹੀ ਹੁੰਦਾ, ਕੋਈ ਉਹ ਇਹੋ ਜਿਹੀ ਹੋਊਗੀ ਹੈ ਨਾ ਵੀ ਮਤਲਬ ਧੀ ਵੀ ਜਿਹਨੂੰ ਮਾਂ ਬਾਪ ਦੀ ਲੋੜ ਨਹੀਂ ਪੈਂਦੀ ਹੋਊਗੀ। ਨਹੀਂ ਤਾਂ ਤਕਰੀਬਨ ਸਾਰੀਆਂ ਭੈਣਾਂ ਨੂੰ, ਸਭ ਨੂੰ ਪੈਂਦੀ ਆ, ਸਭ ਨੂੰ ਆਪਣੇ ਭਰਾਵਾਂ ਦੀ ਪੈਂਦੀ ਹੈ, ਮਾਂ ਬਾਪਾਂ ਦੀ ਪੈਂਦੀ ਹੈ ਹੈ ਨਾ। ਵੀ ਕੋਈ ਵੀ ਚਾਹੇ ਜਿੰਨੀ ਮਰਜ਼ੀ ਉਹ ਆਪਣੇ ਸਹੁਰੇ 'ਚ ਸੁਖੀ ਹੋਵੇ, ਪਰ ਆਪਣੇ ਮਾਂ ਵੀ ਮਾਂ ਬਾਪ ਪਿਓ ਬਿਨਾਂ ਵੀ ਕੋਈ ਭੈਣ ਜਾਂ ਕੋਈ ਧੀ ਨਹੀਂ ਰਹਿੰਦੀ ਕੋਈ ਆਪਣੇ ਜਿਹੜੀ ਆਪਣੇ ਮਾਂ ਬਾਪਾਂ ਨੂੰ ਯਾਦ ਨਾ ਕਰਦੀ ਹੋਵੇ। ਚਾਹੇ ਉਹਨਾਂ ਉਹ ਭੈਣ ਭਰਾ ਵਿਆਹਾਂ ਤੋਂ ਬਾਅਦ ਉਹ ਭੈਣ ਭੈਣਾਂ ਨਾਲ ਬੋਲਣ ਜਾਂ ਨਾ ਬੋਲਣ ਹੈ ਨਾ, ਵਰਤਣ ਜਾਂ ਨਾ ਵਰਤਣ ਹੈ ਨਾ, ਵੀ ਫਿਰ ਵੀ ਉਹਨਾਂ ਦਾ ਜ਼ਿਕਰ ਨਾ ਹੁੰਦਾ ਹੋਵੇ। ਵੀ ਇਹੀ ਇਹੀ ਜਿਹੀ ਤਾਂ ਕਿਸੇ ਦੀ ਭੈਣ ਦੀ ਜ਼ਿੰਦਗੀ 'ਚ ਕੋਈ ਗੱਲ ਨਹੀਂ ਹੋਊਗੀ ਵੀ ਚਾਹੇ ਬ ਰਿਸ਼ਤਾ ਹੋਵੇ ਜਾਂ ਨਾ ਹੋਵੇ, ਪਰ ਆਪਣੇ ਭੈਣ ਭਰਾ ਦਾ ਜਾਂ ਮਾਂ ਬਾਪ ਦਾ ਉਹਦੀ ਜ਼ਿੰਦਗੀ 'ਚ ਜ਼ਿਕਰ ਨਾ ਹੋਵੇ, ਨਾ ਉਹਨਾਂ ਦੀ ਯਾਦ ਦਿਨ ਰਾਤ ਯਾਦ ਆਉਂਦੀ। ਚਲੋ ਇਹ ਇਹ ਵੱਖਰੀ ਗੱਲ ਆ ਵੀ ਜਿਹੜੇ ਹੁੰਦੇ ਹੋਏ ਹੁੰਦੇ ਹੋਏ ਵੀ ਨਹੀਂ ਹੁੰਦੇ, ਅਤੇ ਇਹ ਅੱਡ ਗੱਲ ਹੈ। ਅਤੇ ਜਿਹੜੀ ਭੈਣਾਂ 'ਚੋਂ ਹੈ ਵੀ ਮੇਰਾ ਭਰਾ ਨਹੀਂ ਹੈਗਾ ਹੈ ਨਾ, ਅਤੇ ਅੱਜ ਮੇਰੀ ਜ਼ਿੰਦਗੀ ਮਤਲਬ ਇਹੋ ਜਿਹੀ ਹੈ ਵੀ ਜਿੱਥੇ ਵੀ ਮੇਰਾ ਮੈਂ ਚਾਹੇ ਜਿੰਨੀ ਮਰਜ਼ੀ ਦੁਖੀ ਹੋਵਾਂ, ਜਿੰਨੀ ਮਰਜ਼ੀ ਸੁਖੀ ਹੋਵਾਂ, ਵੀ ਮਤਲਬ ਮੈਂ ਇੱਥੇ ਹੀ ਹੈ ਨਾ, ਜਿਵੇਂ ਕਹਿੰਦੇ ਨਹੀਂ ਆਪਣੀ ਇੱਕ ਕਹਾਵਤ ਹੁੰਦੀ ਹੈ ਨਾ ਵੀ ਇੱਕ ਕਾਥਣੀ ਤਾਂ ਰੋ ਪਤਾ ਨਹੀਂ ਕਿਆ ਲੱ ਰੋਟੀ ਵੀ ਪੱਕ ਜਾਂਦੀ ਹੈ ਹੈ ਨਾ।
ਉਹਨਾਂ।
ਮੈਂ ਚਾਹੇ ਦੁਖੀ ਹੋਵਾਂ, ਚਾਹੇ ਸੁਖੀ ਹੋਵਾਂ, ਮੈਂ ਨਹੀਂ ਕਹਿੰਦੀ ਵੀ ਮੈਂ ਦੁਖੀ ਹਾਂ ਉਰੇ ਬਹੁਤ ਜ਼ਿਆਦਾ ਮੈਨੂੰ ਜਾਂ ਮੈਂ ਉਹ ਆ, ਇੱਕ ਥਾਂ ਵੀ ਬੰਦਾ ਦੇਖੋ ਬੀਨ ਉਹਨਾਂ ਤੋਂ ਥੱਕ ਜਾਂਦਾ ਹੈ, ਹਨਾ। ਹੁਣ ਮੈਂ ਬੋਲਦੀ ਬੋਲਦੀ ਰੋਣੇ ਵਾਲੀ ਵੀ ਹੋ ਗਈ ਅਤੇ ਰੋਂਦੀ ਮੈਂ ਹੈ ਨਹੀਂ, ਕਿਉਂਕਿ ਮੇਰੇ ਲਾ ਮੇਰੇ ਕੋਲ ਹੈ ਜਿਹੜਾ ਯੂਵੀ ਬੈਠਾ, ਔਰ ਯੂਵੀ ਦੇ ਸਾਹਮਣੇ ਮੈਂ ਹੈ ਨਾ ਕਦੇ ਵੀ ਨਹੀਂ ਉਹ ਕਰਦੀ ਹੈਗੀ, ਕਦੇ ਵੀ ਨਹੀਂ ਰੋਂਦੀ, ਕਿਉਂਕਿ ਉਹਦਾ ਅਸਰ ਇਹ 'ਤੇ ਹੁੰਦਾ, ਉਹ ਮੈਨੂੰ ਸਵਾਲ ਜਵਾਬ ਕਰਦਾ ਅਤੇ ਉਹ ਹੁਣ ਆਪਣੀਆਂ ਖੇਡਾਂ 'ਚ ਇੰਨਾ ਮਸਤ ਹੈ ਵੀ ਉਹਨੂੰ ਇਹ ਨਹੀਂ ਪਤਾ ਵੀ ਮੰਮਾ ਕਿਆ ਬੋਲ ਰਹੀ ਹੈ, ਵੀ ਕਿਆ ਗੱਲਾਂ ਕਰ ਰਹੀ ਹੈ ਜਾਂ ਕਿਹਦੇ ਬਾਰੇ ਬੋਲ ਰਹੀ ਹੈ, ਕਿਸੇ ਇਹਨੂੰ ਕੁਛ ਨਹੀਂ ਪਤਾ। ਇਸ ਕਰਕੇ ਵੀ ਇਹ ਕਿਉਂਕਿ ਇਹ ਆਪਣੀ ਖੇਡਾਂ 'ਚ ਮਸਤ ਹੋਇਆ ਵਾ ਇਹ। ਬਸ ਐਂ ਵੀ ਹੁਣ ਮੈਂ ਇੱਦਾਂ ਗੱਲਾਂ ਕਰਦੀ ਕਰਦੀ ਮਤਲਬ ਵੀ ਇੱਕ ਤਰ੍ਹਾਂ ਦੀ ਮੈਂ ਉਰੇ ਵੀ ਮੈਂ ਬਸ ਮੇਨ ਗੱਲ ਮੇਰੀ ਆਹੀ ਆ ਵੀ ਜੇ ਜੇ ਕੋਈ ਹੈ ਨਾ ਭੈਣ ਜਾਂ ਧੀ ਕੋਈ ਵੀ ਦੁਖੀ ਹੁੰਦੀ ਆ, ਉਹ ਆਪਣੇ ਪੇਕਿਆਂ ਨੂੰ ਯਾਦ ਕਰਦੀ ਆ, ਯਾਦ ਵੀ ਕਰਦੀ ਹੈ ਅਤੇ ਜਾਂਦੀ ਵੀ ਹੈ, ਹੈ ਨਾ। ਮੈਂ ਦੁਖੀ ਹੋਵਾਂ, ਸੁੱਖ ਹੋਵਾਂ, ਜਿਵੇਂ ਮਰਜ਼ੀ ਹੋਵਾਂ, ਮੈਂ ਇੱਥੇ ਹੀ ਰਹਿਣਾ ਹੈ, ਮੈਂ ਕਿਤੇ ਨਹੀਂ ਜਾਣਾ, ਹੈ ਨਾ। ਮੈਂ ਆਪਣਾ ਸੁੱਖ ਦੁੱਖ, ਜੇ ਕੋਈ ਗੱਲ ਦੀ ਖੁਸ਼ੀ ਹੈ ਤਾਂ ਵੀ ਨਹੀਂ ਵੰਡ ਸਕਦੀ, ਜੇ ਦੁੱਖ ਹੈ ਤਾਂ ਵੀ ਨਹੀਂ ਮੈਂ ਕਿਸੇ ਨੂੰ ਦੱਸ ਸਕਦੀ, ਹੈ ਨਾ। ਅਤੇ ਇੱਕ ਇਹ ਨਹੀਂ ਹੈਗਾ, ਇਹ ਵੀ ਨਹੀਂ ਹੁੰਦਾ, ਹੈ ਨਾ, ਵੀ ਜੇ ਕੋਈ ਅਪ ਜੇ ਆਪਾਂ ਦੁਖੀ ਹੈ ਨਾ, ਸੋਰੀ, ਵੀ ਜੇ ਆਪਾਂ ਹੱਸ ਰਹੇ ਹਾਂ, ਵੀ ਦੂਜਿਆਂ ਨੂੰ ਹੱਸਦੇ ਦਿਖ ਰਹੇ ਵੀ ਬਹੁਤ ਸੁਖੀ ਹੈ, ਹੈ ਨਾ, ਬਹੁਤ ਖੁਸ਼ ਹੈ, ਜੇ ਜਾਂ ਉਹਦੇ ਕੋਲ ਦੋ ਪੈਸੇ ਦੇਖ ਲਏ ਵੀ ਇਹ ਤਾਂ ਬਹੁਤ ਖੁਸ਼ ਹੈ ਨਾ। ਇੱਕ ਵਾਰੀ ਉਹਦੇ ਉਹ 'ਤੇ ਵੀ ਪੁੱਛ ਕੇ ਦੇਖੋ, ਜੇ ਉਹਨੂੰ ਕ ਕਹੇ ਵੀ ਤੇਰੀ ਜ਼ਿੰਦਗੀ 'ਚ, ਪੁੱਛ ਕੇ ਦੇਖੋ ਵੀ ਤੇਰੀ ਜ਼ਿੰਦਗੀ 'ਚ ਕਿਆ ਦਰਦ ਹੈ, ਤਾਂ ਮੈਂ ਕਹਿ ਰਹੀ ਵੀ ਆਪਣਾ ਮੈਂ ਦਰਦ ਹੈ ਨਾ ਜਿਹੜਾ, ਮੈਂ ਰੋ ਰੋ ਕੇ ਨਾ ਬਿਆਨ ਕਰਾਂ ਵੀ ਕਿੰਨਾ ਦਰਦ ਹੈ। ਇਹ ਦਰਦ ਤਾਂ ਮਰਦੇ ਦਮ ਤੱਕ ਨਹੀਂ ਮੁੱਕਣਾ ਹੈਗਾ, ਇੰਨਾ ਦਰਦ। ਬਸ ਦੱਸਦੀ ਦੱਸਦੀ ਮੈਂ ਰੋਣੇ ਵਾਲੀ ਹੋ ਜਾਂਦੀ, ਤਾਂ ਹੀ ਮੈਂ ਵੀਡੀਓ ਨਹੀਂ ਬਣਾਉਂਦੀ ਤੀ। ਮੇਰਾ ਜੀਅ ਨਹੀਂ ਕਰਦਾ ਤਾ ਵੀਡੀਓ ਬਣਾਉਣ ਨੂੰ, ਕਿਉਂਕਿ ਬੋਲਦੀ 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 ਉਹ ਰੋਣੇ ਵਾਲੀ ਹੋ ਜਾਂਦੀ ਆ, ਤਾਂ ਹੀ ਬਸ ਜ਼ਿਆਦਾ ਜੀਅ ਨਹੀਂ ਕਰਦਾ ਹੈਗਾ। ਫਿਰ ਮੈਂ ਸੋਚਿਆ ਵੀ ਚੱਲ ਇਹ ਵੀਡੀਓ ਪਾਈ ਦਿੰਦੀ ਹਾਂ, ਵੀ ਹਜੇ ਮੇਰਾ ਕੋਈ ਮਨ ਨਹੀਂ ਕਰ ਰਿਹਾ, ਜੀਅ ਨਹੀਂ ਕਰ ਰਿਹਾ। ਹੁਣ ਐ ਵੀ ਨਾ ਤੁਸੀਂ ਪੁੱਛਿਓ ਵੀ ਕੀ ਹੋਇਆ, ਕੀ ਗੱਲ ਹੋ ਗਈ, ਹੈ ਨਾ। ਗੱਲ ਤਾਂ ਦੇਖੋ ਹੋਏ, ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ, ਇਹ ਤਾਂ ਕਦੇ ਖਤਮ ਹੀ ਨਹੀਂ ਹੁੰਦੀਆਂ ਹੈਗੀਆਂ, ਹੈ ਨਾ। ਹਰ ਇੱਕ ਚੀਜ਼ ਹੈ ਜਿਹੜੀ ਉਹ ਆਪਾਂ ਕੈਮਰੇ ਦੇ ਸਾਹਮਣੇ ਵੀ ਨਹੀਂ ਦ ਰੱਖਦੇ ਹੈਗੇ, ਹੈ ਨਾ। ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ, ਇਹ ਨਹੀਂ ਮੁੱਕਣੀਆਂ ਹੈਗੀਆਂ ਚਾਹੇ ਜਿੱਥੇ ਮਰਜ਼ੀਆਂ ਦੀਆਂ ਹੋਣ, ਹੈ ਨਾ। ਬਸ ਮੈਂ ਤਾਂ ਇਹ ਇਹ ਕਹਿਣਾ, ਬਸ ਇਹੀ ਕਹਿਣਾ ਚਾਹੂੰਗੀ ਵੀ ਜੇ ਕੋਈ ਦੁ ਵੀ ਮੈਂ ਬਸ ਇੱਕ ਜਿਵੇਂ ਕੈਦੀ ਨਹੀਂ ਹੁੰਦਾ, ਮੈਂ ਉਹ ਕੈਦੀ ਬਣ ਕੇ ਇੱਥੇ ਬੈਠੀ ਹਾਂ। ਤਾਂ ਵੀ ਮਤਲਬ ਇਹ ਨਹੀਂ ਹੈਗਾ ਵੀ ਮੈਂ ਚਾਰ ਦਿਨ ਆਪਣਾ ਕੋਈ ਦੁੱਖ ਸੁੱਖ ਸਾਂਝਾ ਕਰਨ ਲਈ ਜਾਂ ਹੈ ਨਾ ਕਿਸੇ ਅਪ ਵੀ।
ਆਪ ਕਿਸੇ ਆਪਣੇ ਕੋਲ ਵਗ ਜਾ। ਵੀ ਵੀ ਐ ਮੈਂ ਐ ਵੀ ਨਹੀਂ ਕਹੂੰਗੀ, ਐ ਵੀ ਨਾ ਸਮਝੋ ਵੀ ਮੈਂ ਬਹੁਤ ਵੀ ਉਰੇ ਬਾਹਲੀ ਓ ਦੁਖੀ ਬੈਠੀ ਹਾਂ, ਨਹੀਂ। ਕੋਈ ਵੀ ਦੇਖੋ, ਸਾਰੀਆਂ ਧੀਆਂ ਭੈਣਾਂ ਆਪਣੇ ਪੇਕੇ ਜਾਂਦੀਆਂ ਨੇ, ਘੱਟੋ ਘੱਟ ਸਾਲ 'ਚ ਨੂੰ ਪਤਾ ਨਹੀਂ ਕਿੰਨੀ ਕਿੰਨੀ ਵਾਰ ਜਾਂਦੀਆਂ ਨੇ, ਹੈ ਨਾ। ਮੈਨੂੰ ਕਿੰਨੇ ਸਾਲ ਹੋ ਗਏ ਮੈਂ ਲਗਾਤਾਰ ਉਹ ਬੈ ਇੱਥੇ ਬੈਠੀ ਹਾਂ ਨਾ। ਅਤੇ ਜਿਹੜੇ ਆਪਣੇ ਸਹੁਰਿਆਂ ਹੈ ਨਾ, ਆਪ ਆਪਣੇ ਇੱਧਰ ਹੁੰਦੇ ਨੇ, ਦੇਖੋ ਆਪਣਾ ਜਿਹੜਾ ਦੁੱਖ ਸੁੱਖ ਆਪ ਜਿਹੜਾ ਆਪਣਾ ਉਹ ਹੁੰਦਾ, ਉਹ ਆਪਾਂ ਸਿਰਫ ਆਪਾਂ ਆਪਣੇ ਕੋਲ ਹੀ ਕਰ ਸਕਦੇ ਹਾਂ, ਹੈ ਨਾ। ਵੀ ਆਪਣਾ ਦੁੱਖ ਆਪਣੇ ਸਹੁਰਿਆਂ ਦੇ ਰਿਸ਼ਤੇਦਾਰਾਂ ਕੋਲ ਨਹੀਂ ਵੰਡ ਸਕਦੇ ਜਾਂ ਸਹੁਰਿਆਂ ਕੋਲ ਨਹੀਂ ਵੰਡ ਸਕਦੇ। ਇਹ ਇਹ ਸੱਚਾਈ ਹੈ, ਇਹ ਸੱਚਾਈ ਹੈ, ਹਰ ਇੱਕ ਭੈਣ ਦੀ ਸੱਚਾਈ ਹੈ ਇਹ ਵੀ ਆਪਾਂ ਆਪਣਾ ਦੁੱਖ ਸੁੱਖ ਆਪਦਿਆਂ ਕੋਲ ਹੀ ਵੰਡ ਸਕਦੇ ਹਾਂ, ਚਾਹੇ ਆਪਾਂ ਜਿੰਨਾ ਮਰਜ਼ੀ ਸੁਖੀ ਹੋਈਏ। ਚਾਹੇ ਆਪਾਂ ਹੁਣ ਮੈਨੂੰ ਚਲੋ ਬਹੁਤ ਸਾਰੇ ਇਹ ਵੀ ਕਹਿਣਗੇ ਕਮੈਂਟ ਕਰਕੇ ਵੀ ਹਾਂ ਵੀ ਨਹੀਂ, ਸਾਡੇ ਸਸੁਰਾਲ ਵਾਲੇ ਇੱਦਾਂ ਨਹੀਂ ਹੈ, ਨਹੀਂ ਹੈ ਵੀ ਅਸੀਂ ਆਪਣੇ ਇੱਥੇ ਮਾਵਾਂ ਭੈਣਾਂ ਵਾਂਗ ਰਹਿੰਦਾ ਜਾਂ ਨਾ। ਇਹ ਸਭ ਦ ਇਹ ਮੈਂ ਕਹਿ ਰਹੀ ਵੀ ਕੋਈ ਇਹੋ ਜਿਹੀ ਧੀ ਨਹੀਂ ਹੋਊਗੀ ਜਿਹੜੀ ਆਪਣਾ ਮਤਲਬ ਦੁੱਖ ਸੁੱਖ ਆਪਣੀ ਮਾਂ ਮਾਂ ਕੋਲ ਨਾ ਵੰਡ ਸਕੇ। ਅਤੇ ਦੇਖੋ ਹ ਹਰ ਟਾਈਮ ਤਾਂ ਬੰਦਾ ਖੁਸ਼ ਵੀ ਨਹੀਂ ਰਹਿੰਦਾ ਹੈਗਾ, ਹੈ ਨਾ। ਇਹ ਤਾਂ ਹੈ ਨਹੀਂ ਵੀ ਸਾਰੀ ਜਿਹੜੀ ਜਿੰਨੀ ਆਪਣੀ ਜ਼ਿੰਦਗੀ ਹੈ ਉਹ ਖੁਸ਼ੀਆਂ ਨਾਲ ਲੰਘੂਗੀ, ਦੁੱਖ ਆਉਂਦੇ ਨੇ, ਸਭ ਦੀ ਜ਼ਿੰਦਗੀ 'ਚ ਆਉਂਦੇ ਨੇ, ਹੈ ਨਾ। ਮੇਰੀ 'ਚ ਵੀ ਆਉਂਦੇ ਨੇ। ਜੇ ਮੈਂ ਕਿੰਨੇ ਸਾਲ ਹੋ ਗਏ ਮੈਂ ਕਿਤੇ ਜਾਂਦੀ ਨਹੀਂ ਬਾਹਰ, ਹੈ ਨਾ, ਕਿਤੇ ਰਿ ਰਿਸ਼ਤੇਦਾਰੀ 'ਚ ਨਹੀਂ ਜਾਂਦੀ, ਹੈ ਨਾ, ਤਾਂ ਇਹਦਾ ਮਤਲਬ ਐ ਨਹੀਂ ਹੈਗਾ ਵੀ ਮੈਂ ਖੁਸ਼ ਹੈ ਜਾਂ ਮੈਂ ਸੁਖੀ ਹਾਂ, ਹੈ ਨਾ। ਹਾਂ, ਮੈਂ ਜਿਵੇਂ ਦੱਸਿਆ ਵੀ ਹਰ ਇੱਕ ਚੀਜ਼ ਜਿਹੜੀ ਆਪਾਂ ਕੈਮਰੇ ਦੇ ਅੱਗੇ ਨਹੀਂ ਰੱਖ ਸਕਦੇ, ਹੈ ਨਾ। ਦੁੱਖ ਮੈਨੂੰ ਵੀ ਹੁੰਦਾ, ਮੇਰੇ ਵੀ ਦਰਦ ਹੁੰਦਾ, ਮਨ ਦਿਨ ਰਾਤ ਜਦ ਕੋ ਕੋਈ ਵੀ ਕਿਸੇ ਵੀ 'ਤੇ ਵੀ ਕੋਈ ਗੱਲ ਆ ਜਾਂਦੀ ਹੈ, ਕੋਈ ਦੁੱਖ ਆਉਂਦਾ, ਸਭ ਤੋਂ ਪਹਿਲਾਂ ਆਪਣਾ ਮੁੱਕਿਆ ਹੋਇਆ ਯਾਦ ਆਉਂਦਾ। ਅਤੇ ਮੈਨੂੰ ਵੀ ਇਸੇ ਤਰ੍ਹਾਂ ਜਦ ਮੈਨੂੰ ਕੋਈ ਉਹ ਹੁੰਦਾ, ਤਕਲੀਫ ਹੁੰਦੀ ਹੈ, ਤਾਂ ਮੈਨੂੰ ਵੀ ਮੇਰਾ ਆਪਣਾ ਭਰਾ ਯਾਦ ਆਉਂਦਾ ਵੀ ਜੇ ਕਾਸ਼ ਉਹ ਹੁੰਦਾ ਤਾਂ ਉਹ ਵੀ ਮੇਰੇ ਕੋਲ ਆਉਂਦਾ, ਮੈਂ ਉੱਥੇ ਜਾਂਦੀ। ਮੈਂ ਹੁਣ ਨਾ ਬਸ ਇੰਨੀ ਕੁ ਵੀਡੀਓ ਬਣਾ ਸਕੂੰਗੀ। ਅਤੇ ਯੂਵੀ ਵੀ ਹੁਣ ਮੇਰੇ ਕੰਨੀ ਦੇਖਣ ਲੱਗ ਗਿਆ, ਕਿਉਂਕਿ ਯੂਵੀ ਫਿਰ ਮੇਰੇ ਬਾਰ-ਬਾਰ ਮੇਰੇ ਵੱਲ ਦੇਖਦਾ ਏ। ਬਸ ਇੰਨੀ ਕੀ ਇੰਨਾ ਕੁ ਹੀ ਵੀਡੀਓ ਬਣਾਉਣੀ ਤੀ ਮੈਂ, ਅਤੇ ਮੈਂ ਇਹੀ ਦੱਸਣਾ ਚਾਹੂੰਗੀ ਵੀ ਜਦ ਮੈਂ ਮਤਲਬ ਜਿੱਦਣ ਮੇਰਾ ਦਿਲ ਕਰੂਗਾ, ਮਤਲਬ ਵੀਡੀਓ ਇਹੀ ਜਿਹੀ ਕੋਈ ਗੱਲ ਨਹੀਂ ਹੈ ਨਾ ਵੀ ਮੈਨੂੰ ਕੋਈ ਵੀਡੀਓ 'ਤੇ ਰੋਕ ਰਿਹਾ ਜਾਂ ਕੋਈ ਮੈਨੂੰ ਜ਼ਿਆਦਾ ਹੀ ਉਹ ਆ, ਪਰ ਕੋਈ ਨਾ ਕੋਈ ਇਹੋ ਜਿਹੀ ਗੱਲ ਵੀ ਜ਼ਰੂਰ ਹੁੰਦੀ ਆ ਨਾ ਵੀ ਦੇਖੋ ਵੀ ਜਦ ਮਨ ਦਿਲ ਟੁੱਟ ਜਾਂਦਾ ਹੈ ਨਾ ਵੀ ਸਭ ਦੇ ਦੇਖੋ ਸਾਰੇ ਮਾਂ ਬਾਪ ਆਪਣੇ ਧੀਆਂ ਭੈਣਾਂ ਨੂੰ ਮਿਲਦੇ ਆ, ਸਾਰੀਆਂ ਧੀਆਂ ਆਪਣੇ ਮਾਂ ਬਾਪ ਨੂੰ ਭੈਣ ਭਾਈਆਂ ਨੂੰ ਮਿਲਦੀਆਂ ਨੇ, ਹੈ ਨਾ।
ਫਿਰ ਵੀ ਬਸ ਹੁਣ ਬੋਲ ਨਹੀਂ ਹੋ ਰਿਹਾ। ਇਸ ਤਰ੍ਹਾਂ ਹੀ ਬਸ ਕਹਿਣਾ ਚਾਹੂੰਗੀ, ਜਦ ਹੋਰ ਮਿਲਦੇ ਆ ਸਭ ਦਾ ਜੀਅ ਕਰਦਾ ਮੈਨੂੰ। ਬਸ ਅੱਜ ਦੀ ਵੀਡੀਓ ਇੱਥੇ ਤੱਕ ਸੀਗੀ। ਬਸ ਮੈਂ ਤੁਹਾਨੂੰ ਇਹੀ ਦੱਸਣਾ ਤਾਂ। ਬਾਕੀ ਹੁਣ ਜਿ ਜਿੱਦਣ ਮੇਰਾ ਜੀਅ ਕਰੂਗਾ ਹੈ ਨਾ, ਮੈਂ ਮਤਲਬ ਵੀ ਜਿੱਦਣ ਮੇਰਾ ਦਿਲ ਕਰਿਆ, ਮੈਂ ਜ਼ਰੂਰ ਵੀਡੀਓ ਪਾਉਂਗੀ, ਵਧੀਆ ਪਾਉਂਗੀ, ਕੋਸ਼ਿਸ਼ ਕਰੂੰਗੀ ਵੀ ਇਹ ਤੋਂ ਬਾਅਦ ਵਧੀਆ ਹੀ ਵੀਡੀਓ ਪਾਵਾਂ। ਇਹ ਨਹੀਂ ਪਤਾ ਵੀ ਹੁਣ ਕਿਸ ਦਿਨ ਆਊਗੀ। ਅਤੇ ਬਸ ਮੈਂ ਤੁਹਾਨੂੰ ਇਹੀ ਦੱਸਣਾ ਤਾਂ ਵੀ ਬਸ ਸਾਡੇ ਨਾਲ ਇੱਦਾਂ ਹੀ ਜੁੜੇ ਰਹੋ ਅਤੇ ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ ਪਲੀਜ਼। ਐਂਡ ਕਿਉਂਕਿ ਤੁਹਾਡੇ ਤੁਹਾਡੇ ਨਹੀਂ ਤਾਂ ਇਹ ਮਤਲਬ ਵੀ ਇੱਦਾਂ ਵੀ ਹੁੰਦਾ ਵੀ ਹੈ ਨਾ, ਮੈਂ ਮੈਂ YouTube ਦਾ ਕੰਮ ਵੀ ਛੱਡ ਸਕਦੀ ਤੀ, ਮੈਂ ਛੱਡ ਛੱਡਦੀ ਨਹੀਂ ਹੈਗੀ ਇਹ ਕੰਮ, ਕਿਉਂਕਿ ਕਿਉਂਕਿ ਇੱਕ ਤੁਸੀਂ ਹੋਈ ਆ ਜਿਹੜੇ ਨਾਲ ਨਾਲ ਜੁੜੇ ਹੋਏ ਹੋ, ਤੁਸੀਂ ਹੋਈ ਆ ਹੁਣ ਇੱਕ ਜਿਹੜੇ ਮਤਲਬ ਫੈਮਿਲੀ ਵਾਂਗ ਲੱਗਣ ਲੱਗ ਗਏ। ਅਤੇ ਵੀ ਮਤਲਬ ਫੈਮਿਲੀ ਫੈਮਿਲੀ ਦੇਖੋ ਆਪਣਾ ਸ਼ਾਇਦ ਆ ਤਾਂ ਹੁਣ ਅੱਜ ਕੱਲ੍ਹ ਦਾ ਟਾਈਮ ਹੈ ਜਿਹੜਾ ਇੱਕੋ ਹਰ ਇੱਕ ਦੇ ਹਰ ਇੱਕ ਦੀ ਇੱਕ ਉਹ ਆ ਗੱਲ ਹੈ ਇਹ ਵੀ ਆਪਣਾ ਆਪਣਾ ਹੀ ਨਹੀਂ ਹੁੰਦਾ, ਆਪਣਾ ਆਪਣਾ ਨਹੀਂ ਹੁੰਦਾ ਹੈਗਾ, ਆਪਣਿਆਂ ਨਾਲੋਂ ਬੇਗਾਨੇ ਜ਼ਿਆਦਾ ਆਪਣੇ ਹੁੰਦੇ ਨੇ, ਹੈ ਨਾ। ਇਹ ਤਾਂ ਸਾਰਿਆਂ ਦੀ ਜ਼ਿੰਦਗੀ 'ਚ ਇਹੀ ਗੱਲ ਆ ਹੁਣ। ਅਤੇ ਬਸ ਹੁਣ ਇਹ ਤੋਂ ਅੱਗੇ ਬੋਲਣ ਦੀ ਕੋਸ਼ਿਸ਼ ਤਾਂ ਕਰਦੀ ਹਾਂ, ਗੱਲਾਂ ਗੱਲ ਤਾਂ ਹੋਰ ਹੋਰ ਵੀ ਕਰਨੀਆਂ ਸੀ, ਹੁਣ ਬੋਲਿਆ ਨਹੀਂ ਜਾ ਰਿਹਾ। ਬਸ ਮੈਂ ਛੋਟਾ ਜਿਹਾ ਸ਼ਾਰਟ ਬਣਾ ਕੇ ਦੱਸਣਾ ਸੀਗਾ। ਹੁਣ ਇਹ ਸ਼ਾਰਟ ਪੂਰੀ ਵੀਡੀਓ ਬਣ ਗਈ ਆ ਇਹ ਵੀ ਮੈਨੂੰ ਪਤਾ ਨਹੀਂ, ਪਰ ਜਿੰਨੀ ਵੀ ਹੋਊਗੀ ਮੈਂ ਪਾ ਦੂੰਗੀ। ਅਤੇ ਬੈਕ ਬਾਕੀ ਜਿਹੜੀ ਇਹ ਤੋਂ ਪਹਿਲਾਂ ਪਾਈ ਹੋਈ ਆ ਉਹ ਸਾਰੀ ਚਾਰ ਪੰਜ ਦਿਨ ਪਹਿਲਾਂ ਦੀ ਪਾਈ ਹੋਈ ਆ, ਅਤੇ ਮੈਂ ਹੁਣ ਅੱਜ ਸ਼ੁੱਕਰਵਾਰ ਰਾਤ ਨੂੰ ਬਣਾ ਰਹੀ ਹਾਂ ਵੀਡੀਓ। ਅਤੇ ਜਿੱਦਣ ਮੇਰਾ ਮਨ ਦਿਲ ਜਮ ਬਿਲਕੁਲ ਸੈੱਟ ਹੋ ਗਿਆ ਨਾ, ਠੀਕ ਹੋ ਗਈ, ਅਤੇ ਉਸ ਦਿਨ ਮੈਂ ਥੋ ਵੀਡੀਓ ਜ਼ਰੂਰ ਪਾਉਂਗੀ, ਜ਼ਰੂਰ ਵਧੀਆ ਪਾਉਣ ਦੀ ਪੂਰੀ ਕੋਸ਼ਿਸ਼ ਕਰੂੰਗੀ। ਬਸ ਅੱਜ ਦੀ ਵੀਡੀਓ ਇੱਥੇ ਤੱਕ ਸੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਸ ਮੇਰੇ ਨਾਲ ਹਮੇਸ਼ਾ ਜੁੜੇ ਰਹੋ, ਹਮੇਸ਼ਾ ਸਾਨੂੰ, ਮੈਨੂੰ, ਯੂਵੀ ਨੂੰ ਬਹੁਤ ਖੂਬ ਪਿਆਰ ਦਿੰਦੇ ਰਹੋ। ਅਤੇ ਬਸ ਹੁਣ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ।